ਆਪ ਸਰਕਾਰ ਤੁਹਾਡੇ ਦੁਆਰ ਤੇ ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਲੋਕਾਂ?
ਪੂਰਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਜੀ। ਤੇ ਇਸ ਮੁਹਿੰਮ ਦੇ ਨਾਲ ਇਹ ਵੀ ਪਤਾ ਲੱਗ ਰਿਹਾ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਆਪਣੇ ਵਾਅਦਿਆਂ ਪ੍ਰਤੀ, ਆਪਣੇ ਕਮਿਟਮੈਂਟ ਦੇ ਪ੍ਰਤੀ ਕਿੰਨੇ ਪੱਕੇ ਨੇ। ਲੋਕਾਂ ਨੂੰ ਆਧਾਰ ਕਾਰਡ ਲਈ, ਪੈਨਸ਼ਨ ਫਾਰਮ ਲਈ, ਲੇਬਰ ਕਾਰਡ ਲਈ, ਨੀਲੇ ਕਾਰਡ ਲਈ, ਹਰ ਚੀਜ਼ਾਂ ਲਈ ਇਹ ਕੈਂਪ ਲੱਗ ਰਹੇ ਨੇ ਤੇ ਵੱਧ ਤੋਂ ਵੱਧ ਲੋਕ ਹੈ ਜਿਹੜੇ ਇੱਥੇ ਆ ਕੇ ਇਸ ਚੀਜ਼ ਦਾ ਲਾਭ ਉਠਾ ਰਹੇ ਨੇ।
ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਤੇ ਉਹ ਗੱਲਬਾਤ ਵੀ ਕੀਤੀ, ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਕਿੰਨੀਆਂ ਲੋਕਾਂ ਦੀਆਂ ਜੋ ਮੁਸ਼ਕਲਾਂ ਉਹ ਹੱਲ ਹੋ ਗਈਆਂ?
ਕਾਰਡ ਨੇ, ਕਿਸੇ ਨਾਮ ਚੇਂਜ ਕਰਾਉਣਾ ਹੈ, ਕਿਸੇ ਨੇ ਪੈਨਸ਼ਨ ਲਵਾਉਣੀ, ਉਹ ਤਾਂ ਸਭ ਹੋ ਗਈਆਂ ਹੋਈਆਂ ਨੇ, ਅਪਲਾਈ ਹੋ ਗਏ ਹੋਏ ਨੇ, ਕੁਛ ਟਾਈਮ ਤੱਕ ਉਹਨਾਂ ਦੇ ਘਰੇ ਆ ਜਾਣਗੇ। ਜਿਹੜੇ ਨਹੀਂ ਹੋਈਆਂ ਨੇ, ਕੁਝ ਵੱਡੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਨੋਟ ਕਰ ਲਿੱਤਾ ਗਿਆ।
ਪੰਜਾਬ ਸਰਕਾਰ ਨੇ ਲੋਕਾਂ ਦੀ ਮਦਦ ਲਈ ਆਪ ਸਰਕਾਰ ਆਪ ਦੇ ਦੁਆਰ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਸ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ 'ਚ ਅਤੇ ਕਸਬਿਆਂ 'ਚ ਕੈਂਪ ਲਗਾਏ ਜਾ ਰਹੇ ਨੇ। ਉਸੇ ਦੇ ਮੱਦੇਨਜ਼ਰ ਅੱਜ ਪਿੰਡ ਬੱਲਿਆਲੀ, ਪਿੰਡ ਚੱਪੜਚਿੜੀ ਕਲਾਂ, ਪਿੰਡ ਬੱਲੋ ਮਾਜਰਾ ਤੇ ਪਿੰਡ ਚੱਪੜਚਿੜੀ ਖੁਰਦ 'ਚ ਕੈਂਪ ਲਗਾਏ ਗਏ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਗਿਆ। ਉੱਥੇ ਹੀ ਕੌਂਸਲਰ ਸਰਬਜੀਤ ਸਿੰਘ ਸਮਾਣਾ ਇਨ੍ਹਾਂ ਕੈਂਪਾਂ 'ਚ ਪਹੁੰਚੇ। ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮੁਹਿੰਮ ਦੇ ਸਦਕਾ ਲੋਕਾਂ ਨੂੰ ਪਹਿਲਾਂ ਵਾਂਗ ਖੱਜਲ ਖੁਆਰ ਨਹੀਂ ਹੋਣਾ ਪੈਂਦਾ।
ਜੋ ਮੁਹਿੰਮ ਚਲਾਈ ਜਾ ਰਹੀ ਹੈ ਆਪ ਸਰਕਾਰ ਤੁਹਾਡੇ ਦੁਆਰ ਤੇ ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਲੋਕਾਂ 'ਚ?
ਪੂਰਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਜੀ। ਤੇ ਇਸ ਮੁਹਿੰਮ ਦੇ ਨਾਲ ਇਹ ਵੀ ਪਤਾ ਲੱਗ ਰਿਹਾ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਆਪਣੇ ਵਾਅਦਿਆਂ ਪ੍ਰਤੀ, ਆਪਣੇ ਕਮਿਟਮੈਂਟ ਦੇ ਪ੍ਰਤੀ ਕਿੰਨੇ ਪੱਕੇ ਨੇ। ਉਹਨਾਂ ਨੇ ਵੋਟਾਂ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣਾ ਘਟਾਵਾਂਗੇ, ਜਿਹੜੇ ਸਰਕਾਰੀ ਦੇ ਕੰਮ ਨੇ ਅਫਸਰ ਆਪ ਆ ਕੇ ਪਿੰਡਾਂ 'ਚ ਕਰਾਂਗੇ, ਪਿੰਡਾਂ ਦੇ ਸੱਥ 'ਚ ਕਰਾਂਗੇ, ਤੁਹਾਡੇ ਘਰਾਂ 'ਚ ਆ ਕੇ ਕਰਨਗੇ, ਤੇ ਉਹ ਸ਼ੁਰੂ ਹੋ ਗਿਆ ਹੋਇਆ। ਲੋਕਾਂ ਨੂੰ ਆਧਾਰ ਕਾਰਡ ਲਈ, ਪੈਨਸ਼ਨ ਫਾਰਮ ਲਈ, ਲੇਬਰ ਕਾਰਡ ਲਈ, ਨੀਲੇ ਕਾਰਡ ਲਈ, ਹਰ ਚੀਜ਼ਾਂ ਲਈ ਇਹ ਕੈਂਪ ਲੱਗ ਰਹੇ ਨੇ ਤੇ ਵੱਧ ਤੋਂ ਵੱਧ ਲੋਕ ਹੈ ਜਿਹੜੇ ਇੱਥੇ ਆ ਕੇ ਇਸ ਚੀਜ਼ ਦਾ ਲਾਭ ਉਠਾ ਰਹੇ ਨੇ।
ਜਿਵੇਂ ਕਿ ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਤੇ ਉਹ ਗੱਲਬਾਤ ਵੀ ਕੀਤੀ, ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਕਿੰਨੀਆਂ ਲੋਕਾਂ ਦੀਆਂ ਜੋ ਮੁਸ਼ਕਲਾਂ ਉਹ ਹੱਲ ਹੋ ਗਈਆਂ?
ਨਹੀਂ, ਜੋ ਤਾਂ ਮੁਸ਼ਕਿਲਾਂ ਇਹ ਨੇ ਕਿ ਜੋ ਰੋਜ਼ ਜ਼ਿੰਦਗੀ ਦੀਆਂ ਨੇ ਚਾਹੀਦੀਆਂ ਨੇ, ਜੋ ਮੰਨ ਲਓ ਆਧਾਰ ਕਾਰਡ ਨੇ, ਕਿਸੇ ਨਾਮ ਚੇਂਜ ਕਰਾਉਣਾ ਹੈ, ਕਿਸੇ ਨੇ ਪੈਨਸ਼ਨ ਲਵਾਉਣੀ, ਉਹ ਤਾਂ ਸਭ ਹੋ ਗਈਆਂ ਹੋਈਆਂ ਨੇ, ਅਪਲਾਈ ਹੋ ਗਏ ਹੋਏ ਨੇ, ਕੁਛ ਟਾਈਮ ਤੱਕ ਉਹਨਾਂ ਦੇ ਘਰੇ ਆ ਜਾਣਗੇ। ਜਿਹੜੇ ਨਹੀਂ ਹੋਈਆਂ ਨੇ, ਕੁਝ ਵੱਡੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਨੋਟ ਕਰ ਲਿੱਤਾ ਗਿਆ, ਉਹਨਾਂ ਨੂੰ ਵੀ ਜਲਦੀ ਅਸੀਂ ਦੁਬਾਰਾ ਤੋਂ ਆ ਕੇ ਇੱਥੇ ਉਹਨਾਂ ਦਾ ਸੰਵਿਧਾਨ ਕਰਾਂਗੇ।
ਮੈਂ ਸਰਪੰਚ ਹਾਂ ਜੀ ਇੱਥੇ, ਸਾਡੇ ਭਰਾ ਨੇ, ਚਲੋ ਬਾਕੀ ਸਾਰਾ ਕੁਝ ਚੱਲਦਾ ਰਹਿੰਦਾ ਦੁਨੀਆ 'ਚ। ਗੱਲ ਇਹ ਆ ਵੀ ਮਹਿਕਮੇ ਆ ਸਕਦੇ ਆ ਜੀ, ਆਉਂਦੇ ਵੀ ਹੈਗੇ ਆ। ਗੱਲ ਇਹ ਆ, ਇਹ ਜਿਹੜੇ ਵੀਰ ਆਏ ਨਾ, ਇਹਦਾ ਮਤਲਬ ਇਹ ਆ ਵੀ ਮਹਿਕਮਾ ਦੇ ਉੱਤੇ ਡੰਡਾ ਲੈ ਕੇ ਖੜਾ ਵੀ ਕੰਮ ਕਰਕੇ ਜਾਣਾ। ਇਹ ਸਾਨੂੰ ਇਹ ਚੀਜ਼ ਵਧੀਆ ਲੱਗੀ, ਕਿਉਂਕਿ ਨਹੀਂ ਮਹਿਕਮੇ ਨੇ ਆ ਕੇ ਜੀ ਫਾਰਮੈਲਿਟੀ ਕਰਦੇ, ਕਿਉਂਕਿ ਉਹਨਾਂ ਦਾ ਰੋਜ਼ ਦਾ ਕੰਮ ਹੈ ਜੀ। ਹੁਣ ਉਹਨਾਂ ਨੂੰ ਇਹਨਾਂ ਦਾ ਡਰ ਸੀਗਾ ਤੇ ਪ੍ਰੋਪਰ ਤਰੀਕੇ ਨਾਲ ਸਾਰੇ ਫਾਰਮ ਭਰ ਹੋ ਰਹੇ ਤੇ ਸਾਰਾ ਕੁਝ ਹੋ ਰਿਹਾ। ਜਿਹੜਾ ਇੱਕ ਛੋਟੀ ਜਿਹੀ ਸਾਡੇ ਪਿੰਡ ਦੀ ਹੈਗੀ ਸੀ, ਉਹ ਜੈਨੂਅਨ ਕੰਮ ਹੈ। ਕੋਈ ਨਹੀਂ, ਕਈ ਕੰਮਾਂ ਨੂੰ ਟਾਈਮ ਲੱਗ ਜਾਂਦਾ ਹੁੰਦਾ, ਉਹਦਾ ਇਹ ਨਹੀਂ ਹੈਗਾ ਜੀ ਵੀ ਇਹ ਅੱਜ ਹੀ ਕਰੋ, ਕੋਈ ਪ੍ਰੋਸੈਸ ਹੁੰਦਾ ਜੀ, ਕੋਈ 10 ਦਿਨ ਦਾ, 15 ਦਿਨ ਦਾ, ਪਰ ਐਂ ਆ ਵੀ ਕੰਮ ਕਾਫੀ 99% ਕੰਮ ਹੋ ਗਏ।
ਪ੍ਰੋਸੀਜਰ ਹੁੰਦਾ। ਹਾਂ, ਹੋਇਆ ਜੀ ਕੰਮ ਮੌਕੇ ਪਰ ਹੋਏ ਜੀ।
ਚਲੋ ਇੱਕ ਅੱਧਾ ਦੇਖੋ ਰਹਿ ਵੀ ਜਾਂਦਾ, ਪਰ ਮੈਂ ਐਜ਼ ਏ ਪੰਚਾਇਤ ਮੈਂਬਰ ਸਰਪੰਚ ਹਾਂ ਜੀ, ਮੈਂ ਬਾਈ ਦਾ ਬਹੁਤ ਧੰਨਵਾਦ ਕਰਦਾ ਤੇ ਵਧੀਆ ਲੱਗਿਆ ਵੀਰ ਆਪ ਚੱਲ ਕੇ ਆਏ ਤੇ ਇਹਨਾਂ ਦੇ ਆਉਣ ਨਾਲ ਮਹਿਕਮੇ ਵਾਲੇ ਐਨ ਸਿੱਧੇ ਤੀਰ ਵਾਂਗੂ ਨਹੀਂ ਹੋ ਜਾਂਦੇ, ਉੱਦਾਂ ਬੈਠੇ ਆ ਹੋਏ ਵੇ। ਸਿੱਧੀ ਗੱਲ ਆ ਜੀ, ਠੀਕ ਹੈ ਨਾ ਬਾਈ?
ਆਹ ਪਤਾ ਤਾਂ ਹਾਂ ਬਿਲਕੁਲ।